ਗਤੀ ਹੈ। ਲੱਲਾ ਬੇਗ ਜਦੋਂ ਚੜ੍ਹਾਈ ਕਰਕੇ ਖੇਤ ਵਿੱਚ ਆਇਆ ਹੈ, ਮੈਦਾਨ ਵਿੱਚ ਆਇਆ ਹੈ, ਇਸ ਨੇ ਜੰਗ ਯੁੱਧ ਸਾਰਾ ਹੀ ਪਹਿਲਾਂ ਵੀ ਵੇਖਿਆ ਹੈ। ਹੁਣ ਕਹਿਣ ਲੱਗਾ ਹੈ ਕਿ ਪਲਾਵੋਂ ਅਗਾਰੀ, ਮੇਰੇ ਅੱਗੇ ਲੱਗ ਕੇ ਗੁਰੂ ਹਰਗੋਬਿੰਦ ਸਾਹਿਬ ਦੌੜ ਜਾਣਗੇ, ਮੇਰੇ ਸਾਹਮਣੇ ਉਹ ਟਿਕਣਗੇ ਨਹੀਂ।
ਗੁਰੂ ਫੇਰ ਘੋਰਾ ਤਜੈ ਤੀਰ ਘੋਰਾ, ਬਿਦੈ ਪਾਂਚ ਸਾਤਾ ਪਰੇ ਪ੍ਰਾਣ ਘਾਤਾ।
ਇਸ ਨੇ ਗੁਰੂ ਪਾਤਸ਼ਾਹ ਮਹਾਰਾਜ ਜੀ ਦੇ ਚਲਦੇ ਹੋਏ ਤਿੱਖੇ ਤੀਰਾਂ ਨੂੰ ਦੇਖਿਆ ਸੀ ਕਿ ਸਤਿਗੁਰੂ ਤਾਂ ਇੱਕ ਤੀਰ ਨਾਲ ਕਈ ਕਈ ਸਰੀਰ, ਕਈ ਕਈ ਸਿਪਾਹੀ ਮਿੱਟੀ ਵਿੱਚ ਮਿਲਾ ਦਿੰਦੇ ਹਨ। ਹੈਰਾਨ ਸੀ ਕਿ ਗੁਰੂ ਮਹਾਰਾਜ ਨੂੰ ਏਡਾ ਵੱਡਾ ਇਹ ਬਲ ਕਿੱਥੋਂ ਮਿਲਿਆ, ਇਹ ਸ਼ਕਤੀ ਕਿੱਥੋਂ ਮਿਲੀ। ਲੱਲਾ ਬੇਗ ਵੇਖ ਕੇ ਹੈਰਾਨ ਸੀ ਔਰ ਮੈਦਾਨੇ ਜੰਗ ਦੇ ਵਿੱਚ ਪਹੁੰਚ ਕੇ ਕਹਿੰਦਾ ਹੈ, ਛੇਤੀ ਨਗਾਰੇ ਵਜਾਓ। ਹੱਲਾਸ਼ੇਰੀ ਨਾਲ ਲੱਲਾ ਬੇਗ ਚੜ੍ਹਿਆ।
ਫਿਰੈ ਸੂਸ ਘੋਰੇ ਜਰੀ ਜੀਨ ਬੋਰੇ, ਅਲੰਕਾਰ ਵਾਰੇ ਹਰੀਖਾ ਪੁਕਾਰੇ।
ਕਵੀ ਕਹਿੰਦੇ ਗੁਰੂ ਫੇਰ ਘੋੜਾ, ਮਹਾਰਾਜ ਨੇ ਆਪਣਾ ਘੋੜਾ ਫਿਰ ਬਰਾਬਰ ਲੈ ਆਂਦਾ ਜਿੱਥੋਂ ਸੈਨਾ ਚੜ੍ਹ ਕੇ ਆ ਰਹੀ ਹੈ। ਤਜੈ ਤੀਰ ਘੋਰਾ, ਤਿੱਖੇ ਮਹਾਰਾਜ ਸੱਚੇ ਪਾਤਸ਼ਾਹ ਤੀਰ ਚਲਾ ਰਹੇ ਨੇ। ਬਿਦੈ ਪਾਂਚ ਸਾਤਾ ਪਰੈ ਪ੍ਰਾਣ ਘਾਤਾ, ਕਈ ਸਰੀਰਾਂ ਨੂੰ ਜ਼ਖਮੀ ਕਰਕੇ ਗੁਰੂ ਜੀ ਦਾ ਤੀਰ ਜਿਹੜਾ ਹੈ ਅਖੀਰ ਫਿਰ ਜਾ ਕੇ ਧਰਤੀ ਵਿੱਚ ਗੱਡਿਆ ਜਾਂਦਾ ਹੈ। ਤੇ ਜਿਹੜੇ ਘੋੜਿਆਂ ਤੇ ਸਿਪਾਹੀ ਸਵਾਰ ਨੇ, ਜਦੋਂ ਸਵਾਰ ਡਿੱਗਦੇ ਨੇ ਮੂਧੇ ਮੂੰਹ ਪੁੱਠੇ ਹੋ ਕੇ, ਤੇ ਫਿਰ ਫਿਰੈ ਸ਼ੂਸ਼ ਘੋਰੇ ਜਰੀ ਜੀਨ ਬੋਰੇ। ਕਵੀ ਰਾਜ ਕਹਿੰਦੇ ਖਾਲੀ ਘੋੜੇ ਇੱਧਰ ਉੱਧਰ ਹਿਣਕਦੇ ਨੇ, ਕਈਆਂ ਦੇ ਸਵਾਰ ਦਾ ਪੈਰ ਰਕਾਬ ਵਿੱਚ ਅਟਿਆ ਅਟਕ ਗਿਆ, ਉਹ ਧਰੀਕਦਾ ਜਾਂਦਾ ਉਸ ਨੂੰ ਨਾਲ ਨਾਲ। ਔਰ ਅਨੇਕਾਂ ਜਿਹੜੇ ਘੋੜੇ ਹਨ ਉਹ ਆਸ-ਪਾਸ ਦਾ ਮਾਹੌਲ ਦੇਖ ਕੇ ਇੱਕਦਮ ਦੌੜਦੇ ਹਨ ਤੇ ਪਈਆਂ ਹੋਈਆਂ ਲੋਥਾਂ ਨੂੰ ਪੈਰਾਂ ਹੇਠ ਲਿਤਾੜਦੇ ਹਨ।
ਭਰਿਓ ਖੇਤ ਭਾਰੀ ਕਰੇ ਮਾਰ ਮਾਰੀ, ਗਿਰੇ ਸ਼ਸਤਰ ਲਾਗੇ ਨਹੀਂ ਪੈਰ ਭਾਗੇ।
ਰਣ ਤੱਤਾ ਮੈਦਾਨ, ਦੂਰ ਤੱਕ ਸਰੀਰ ਹੀ ਸਰੀਰ ਪਏ ਨੇ, ਪਰ ਜਿਹੜੇ ਆਏ ਨੇ ਅਜੇ ਬਚੇ ਨੇ ਉਹ ਮਾਰੋ ਮਾਰ ਕਰਦੇ ਆ ਰਹੇ ਨੇ। ਗਿਰੇ ਸ਼ਸਤਰ ਲਾਗੇ ਨਹੀਂ ਪੈਰ ਭਾਗੇ। ਕਵੀ ਕਹਿੰਦੇ ਪਿੱਛੇ ਨਹੀਂ ਕੋਈ ਹਟਦਾ।
ਖਰੇ ਪ੍ਰਾਨ ਤਿਆਗੇ ਲਹੂ ਰੰਗ ਬਾਗੇ, ਭਏ ਲਾਲ ਬਾਗੇ ਤਉ ਕੋਪ ਜਾਗੇ।
ਕਈਆਂ ਦੇ ਤਾਂ ਖੜੋਤੇ ਖੜੋਤੇ ਹੀ ਇੱਕ ਵਾਰ ਹੋਣ ਨਾਲ ਹੀ ਪ੍ਰਾਣ ਜਿਹੜੇ ਨੇ ਨਿਕਲ ਜਾਂਦੇ, ਆਤਮਾ ਭੌਰ ਉਡਾਰੀ ਮਾਰ ਜਾਂਦਾ। ਹੰਸ ਚੱਲਿਆ ਕਾਇਆ ਕੁਮਲਾਨੀ, ਲਹੂ ਰੰਗ ਪਾਗੇ, ਖੂਨ ਦੇ ਪਰਨਾਲੇ ਚੱਲ ਪੈਂਦੇ, ਭੈ ਲਾਲ ਬਾਗੇ ਤਉ ਕੋਪ ਜਾਗੇ। ਜਿਹੜੇ ਦੇਖਣ ਵਾਲੇ ਨੇ ਉਹਨਾਂ ਦੇ ਅੰਦਰ ਹੋਰ ਗੁੱਸਾ ਆਉਂਦਾ।
ਦਸ਼ਾ ਮੁਸ਼ ਹੋਈ ਕਟੀ ਬਾਹੇ ਦੋਈ, ਕਿਸੇ ਪਾਏ ਕਾਟੇ ਕਟੇ ਸੀਸ ਸਾਟੇ।
ਸਾਰੇ ਕਿਤੇ ਜਿਵੇਂ ਫਸਲ ਕੱਟੀ ਜਾਏ ਤੇ ਪਿੱਛੇ ਆਪ ਦੇਖਦੇ ਹੋ, ਕੱਟੀ ਹੋਈ ਫਸਲ ਤੋਂ ਬਾਅਦ ਫਿਰ ਉਸ ਵਿੱਚੋਂ ਲੰਘਣਾ ਵੀ ਔਖਾ ਹੈ। ਜਿੱਥੇ ਤਸ਼ਾ ਮੁਸ਼ ਹੋਈ, ਇਸੇ ਪ੍ਰਕਾਰ ਕਟੀ ਬਾਹਾਂ ਦੋਈ, ਕਈਆਂ ਦੀਆਂ ਦੋਵੇਂ ਬਾਹਾਂ ਕੱਟੀਆਂ ਗਈਆਂ। ਕਿਸੂ ਪਾਏ ਕਾਟੇ, ਕਿਸੇ ਦੀ ਲੱਤ ਕੱਟੀ ਗਈ। ਕਟੇ ਸੀਸ ਸਾਟੇ, ਕਈਆਂ ਦਾ ਦੂਰ ਤੱਕ ਬਿਖਰਿਆ ਸੀਸ ਪਿਆ ਹੈ, ਦਸਤਾਰ ਕਿਤੇ ਹੈ, ਸਿਰ ਤੇ ਬੰਨਿਆ ਹੋਇਆ ਲੋਹ ਟੋਪ ਕਿਤੇ ਹੈ ਤੇ ਸੀਸ ਕਿਤੇ, ਧੜ ਕਿਤੇ ਹੈ।
ਗੁਰੂ ਜੋਧ ਕੀਨਾ ਰਣੰਗ ਰੰਗ ਭੀਨਾ, ਉਤੈ ਜੋਧ ਜੋਧਾ ਪਰਿਓ ਆਏ ਕਰੋਦਾ।
ਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਚੱਲਣ ਵੇਲੇ ਕਿਹਾ ਸੀ, ਆਓ ਜੋਧ ਰਾਏ, ਆਓ ਭਾਈ ਬਿਧੀ ਚੰਦ ਚੱਲੀਏ, ਤੁਹਾਨੂੰ ਜਿੱਤ ਦਿਵਾਈਏ। ਛੇਵੇਂ ਪਾਤਸ਼ਾਹ ਨੇ ਕਿਹਾ ਸੀ, ਆਓ ਆਪਾਂ ਜਿੱਤਣ ਵਾਸਤੇ ਚੱਲੀਏ। ਜਦੋਂ ਇਹ ਪ੍ਰਣ ਕਰਕੇ ਤੁਰੇ, ਜਦੋਂ ਇਹ ਬਚਨ ਕਰਕੇ ਤੁਰੇ, ਤੇ ਗੁਰੂ ਸਵਾਰਿਓ ਫਿਰ ਆਤਮਾ ਵੀ ਨਾਲ ਕੰਮ ਕਰਦੀ ਹੈ, ਆਤਮਿਕ ਬਲ ਵੀ ਕੰਮ ਕਰਦਾ ਹੈ। ਇਹ ਹਿੰਮਤ ਅੱਗੇ ਸਤਿਗੁਰੂ ਦਿਖਾ ਰਹੇ ਨੇ ਮੈਦਾਨ ਅੰਦਰ। ਗਿਰੇ ਸ਼ਸਤਰ ਲਾਗੇ ਨਹੀਂ ਪੈਰ ਭਾਗੇ। ਤੇ ਕਵੀ ਕਹਿੰਦੇ ਨੇ ਕਿ ਭਾਈ ਗੁਰੂ ਯੁੱਧ ਕੀਨਾ, ਛੇਵੇਂ ਪਾਤਸ਼ਾਹ ਮੈਦਾਨ ਅੰਦਰ ਹਨ। ਰਣੰਗ ਰੰਗ ਭੀਨਾ, ਵੀਰ ਰਸ ਵਿੱਚ ਭਿੱਜੈ ਤੇ ਸਤਿਗੁਰੂ ਦਾ ਮੁਖ ਲਾਲੋ ਲਾਲ ਹੋਇਆ, ਨੇਤਰ ਲਾਲ ਸੁਰਖ ਹੋਏ ਨੇ। ਉਤੈ ਜੋਧ ਜੋਧਾ ਪਰਿਓ ਆਏ ਕ੍ਰੋਧਾ। ਭਾਈ ਜੋਧ ਰਾਏ ਉਹ ਵੀ ਜੋਸ਼ ਨਾਲ ਛੇਵੇਂ ਪਾਤਸ਼ਾਹ ਦੀ ਖੁਸ਼ੀ ਲੈਣ ਵਾਸਤੇ, ਹਲਤ ਪਲਤ ਸਵਾਰਨ ਵਾਸਤੇ ਆਪਣਾ ਸੀਸ ਹੱਥ ਦੀ ਤਲੀ ਤੇ ਰੱਖ ਕੇ ਲੜਦਾ ਹੈ।
ਖਚਾ ਖਚ ਖੰਡੇ ਚਲਾਏ ਪ੍ਰਚੰਡੇ, ਕਟੇ ਮੁੰਡ ਤੁੰਡੇ ਭਏ ਖੰਡ ਖੰਡੇ।
ਕਵੀ ਕਹਿੰਦੇ ਲਗਾਤਾਰ ਖੰਡੇ ਚਲਾਏ ਜਾ ਰਹੇ ਨੇ, ਤੀਰ ਚਲਾਏ ਜਾ ਰਹੇ ਨੇ, ਸੀਸ ਕੱਟੇ ਜਾ ਰਹੇ ਨੇ, ਭਏ ਖੰਡ ਖੰਡੇ ਟੁਕੜੇ ਟੁਕੜੇ ਕਾਇਆ ਹੋ ਰਹੀ ਹੈ।
ਗਨੰਗ ਅੰਗ ਭੰਗੇ ਸੋ ਡਾਰੀ ਤੁਫੰਗੇ, ਜਮਿਓ ਸ਼ਰੋਣ ਮੁਸ਼ਟੰ ਹਤੇ ਬਰਿੰਦ ਦੁਸ਼ਟੰ।
ਕਈਆਂ ਦਾ ਤਾਂ ਹੱਥ ਜੋ ਮੁੱਠਾ ਹੈ ਕਿਰਪਾਨ ਦਾ ਉਸ ਦੇ ਉੱਪਰ ਜੰਮ ਗਿਆ ਹੈ ਔਰ ਬਾਂਹ ਦੂਰ ਪਈ ਹੈ, ਬਾਂਹ ਦੇ ਨਾਲ ਹੀ ਮੁੱਠਾ ਕਿਰਪਾਨ ਦੇ ਮੁੱਠੇ ਤੇ ਹੱਥ ਟਿਕਿਆ ਹੋਇਆ ਹੈ। ਉਸੇ ਪ੍ਰਕਾਰ ਹੀ ਹੁਣ ਆਪ ਵੀ ਨਹੀਂ ਬੰਦਾ ਪਛਾਣ ਸਕਦਾ ਵੀ ਮੇਰਾ ਇਹ ਹੱਥ ਹੈ, ਮੇਰੀ ਇਹ ਬਾਂਹ ਹੈ, ਕਿਉਂਕਿ ਸਦਾ ਦੀ ਨੀਂਦੇ ਸੌਂ ਗਏ ਨੇ। ਕਵੀ ਰਾਜ ਕਹਿੰਦੇ ਦੂਰ ਦੂਰ ਤੱਕ ਖੰਡ ਖੰਡ ਹੋ ਗਏ, ਹਤੇ ਬਰਿੰਦ ਦੁਸ਼ਟੰ, ਭਾਵ ਧੋਖਾ ਕਰਨਾ ਚਾਹੁੰਦੇ ਛੇਵੇਂ ਪਾਤਸ਼ਾਹ ਨਾਲ ਅੱਧੀ ਰਾਤ ਹਮਲਾ ਕਰ ਦਿੱਤਾ ਵੀ ਸੁੱਤੇ ਹੋਣਗੇ, ਹਮਲਾ ਕਰਕੇ ਜਿੱਤ ਜਾਵਾਂਗਾ। ਲੱਲਾ ਬੇਗ ਨੇ ਇਹ ਗੁਰੂ ਨਾਲ ਧੋਖਾ ਕੀਤਾ। ਇਹ ਸੂਰਮਗਤੀ ਨਹੀਂ ਸੀ ਵੀ ਅੱਧੀ ਰਾਤ ਹਜ਼ਾਰਾਂ ਦੀ ਗਿਣਤੀ ਵਿੱਚ, ਕਿਉਂਕਿ ਪੈਂਤੀ ਹਜ਼ਾਰ ਸੈਨਾ ਲੈ ਕੇ ਤੁਰੇ ਲਾਹੌਰ ਤੋਂ ਲੱਲਾ ਬੇਗ। ਇਹ ਤਾਂ ਛੇਵੇਂ ਪਾਤਸ਼ਾਹ ਮਹਾਰਾਜ ਜੀ ਦੀ ਅੰਤਰਜਾਮਤ ਹੈ ਜਿਹੜੇ ਸਾਰੀ ਰਾਤ ਤਿਆਰੀ ਕਰਦੇ ਰਹੇ। ਪਤਾ ਸੀ ਮਹਾਰਾਜ ਨੂੰ ਕਿਸੇ ਵੇਲੇ ਵੀ ਹਮਲਾ ਹੋ ਸਕਦਾ ਹੈ, ਕਿਸੇ ਵੇਲੇ ਵੀ ਮੈਦਾਨ ਵਿੱਚ ਜਾਣਾ ਪੈ ਸਕਦਾ ਹੈ। ਤੇ ਸੌ ਸੂਰਬੀਰ ਪਹਿਲਾਂ ਹੀ ਪਾਤਸ਼ਾਹ ਨੇ ਅੱਗੋਂ ਭੇਜ ਦਿੱਤੇ ਸੀ ਉਸ ਰਸਤੇ ਤੇ ਜਿਹੜੇ ਰਸਤੇ ਤੋਂ ਸੈਨਾ ਨੇ ਆਉਣਾ ਸੀ। ਛੇਵੇਂ ਪਾਤਸ਼ਾਹ ਸਾਹਿਬ ਸਤਿਗੁਰੂ ਆਪ ਮੈਦਾਨ ਵਿੱਚ ਹਨ।
ਦੋ ਪਾਸੇ ਲੜਾਈ ਸੋ ਮਾਰੰਗ ਮਚਾਈ, ਫਿਰੇ ਛਤਰ ਦੌਰੇ ਮਨੋ ਹੋਏ ਬੌਰੇ।
ਦੋਵਾਂ ਪਾਸਿਆਂ ਤੋਂ ਯੁੱਧ ਹੋ ਰਿਹਾ ਹੈ।
ਲੜਾਈ ਹੋ ਰਹੀ ਹੈ, ਹੱਥੋਂ ਹੱਥ ਲੜਾਈ ਹੈ। ਸੋ ਮਾਰੰ ਮਚਾਈ, ਮਾਰ ਮਾਰਦੇ ਹੋਏ ਅੱਗੇ ਵਧਦੇ ਨੇ। ਫਿਰੈ ਸ਼ਤਰੂ ਦੌਰੇ ਮਨੋਂ ਹੋਏ ਬੌਰੇ। ਮਨ ਭੁੱਲਿਆ ਪਿਆ, ਮਨ ਕ੍ਰੋਧ ਵਿੱਚ ਹੈ, ਮਨ ਗੁੱਸੇ ਵਿੱਚ ਹੈ, ਮਨ ਹੰਕਾਰ ਵਿੱਚ ਹੈ, ਮਨ ਕਿਸੇ ਹੋਰ ਪਾਸੇ ਹੈ। ਇੱਥੇ ਜ਼ਿਕਰ ਹੈ ਕਿ ਇੱਕ ਹਜ਼ਾਰ ਸਿੱਖ ਸੈਨਿਕ ਵੀ ਸ਼ਹੀਦੀ ਪਾ ਗਿਆ ਇਸ ਮੈਦਾਨ ਅੰਦਰ, ਜੰਗ ਅੰਦਰ। ਜੇ ਲਲਾ ਬੇਗ ਦੀ ਸੈਨਾ, ਸਤ ਸੰਗਤ, ਜੇ ਲਲਾ ਬੇਗ ਦੀ ਸੈਨਾ ਵਿੱਚੋਂ ਪਹਿਲਾਂ ਸੱਤ ਹਜ਼ਾਰ ਮਾਰੇ ਗਏ, ਫਿਰ ਅੱਠ ਹਜ਼ਾਰ ਮਾਰੇ ਗਏ, ਪੰਦਰਾਂ ਹਜ਼ਾਰ ਤਾਂ ਹੀ ਹੋ ਗਏ। ਏਡੀ ਵੱਡੀ ਗਿਣਤੀ ਵਿੱਚ ਮਾਰੇ ਗਏ ਤੇ ਸਿੱਖ ਸੈਨਿਕ ਵੀ ਸ਼ਹੀਦੀਆਂ ਪ੍ਰਾਪਤ ਕਰ ਗਏ, ਜਿਨ੍ਹਾਂ ਦੀ ਇੱਕ ਹਜ਼ਾਰ ਗਿਣਤੀ ਹੈ। ਉਹ ਛੇਵੇਂ ਪਾਤਸ਼ਾਹ ਤੋਂ ਪਹਿਲਾਂ ਹੀ ਆਪਾ ਵਾਰ ਚੁੱਕੇ ਸਨ।
ਮਹਾ ਧੂਮ ਮਾਚੀ ਲਹੋ ਧੂਲ ਰਾਚੀ, ਭਇਓ ਲਾਲ ਗਾਰਾ ਭਜੈ ਮਝਾਰਾ।
ਬੜੀ ਧੂਮ ਹੈ, ਅਜੇ ਵੀ ਨਗਾਰਿਆਂ ਦੀ ਆਵਾਜ਼ ਹੈ। ਨਗਾਰਿਆਂ ਦੀ ਆਵਾਜ਼ ਸੂਰਬੀਰ ਨੂੰ ਸੂਰਬੀਰਤਾ ਲਈ ਪ੍ਰੇਰਦੀ ਹੈ। ਇਹ ਚੜ੍ਹਦੀ ਕਲਾ ਦਾ ਪ੍ਰਤੀਕ ਹੈ, ਉਤਸ਼ਾਹ ਦਾ ਪ੍ਰਤੀਕ ਹੈ। ਗੁਰੂ ਸਵਾਰਿਓ, ਤੀਸਰਾ ਇਹ ਰਾਜ ਭਾਗ ਦਾ ਪ੍ਰਤੀਕ ਹੈ। ਜਿਸ ਦੇ ਪਾਸ ਰਾਜ ਭਾਗ ਹੈ, ਉਸੇ ਦੇ ਪਾਸ ਨਗਾਰਾ ਹੈ। ਕਮਜ਼ੋਰ ਬੰਦੇ ਨੂੰ ਤਾਂ ਰੋਟੀ ਦਾ ਫਿਕਰ ਪਿਆ ਹੁੰਦਾ, ਉਹ ਨਗਾਰਾ ਕਿਵੇਂ ਵਜਾ ਲਏਗਾ, ਨਗਾਰਾ ਕਿਵੇਂ ਸਾਂਭ ਲਏਗਾ? ਕਮਜ਼ੋਰ ਮਨੁੱਖ ਉਪਦੇਸ਼ਕ ਨਹੀਂ ਹੋ ਸਕਦਾ। ਕਮਜ਼ੋਰ ਮਨੁੱਖ ਗੁਰੂ ਸਵਾਰਿਓ ਉਪਦੇਸ਼ਕ ਨਹੀਂ ਹੋ ਸਕਦਾ। ਕਮਜ਼ੋਰ ਮਨੁੱਖ ਜੋ ਚਾਹੁੰਦਾ ਹੈ ਉਹਦੇ ਕੋਲੋਂ ਹੁੰਦਾ ਨਹੀਂ। ਬਲਸ਼ਾਲੀ ਯੋਧਿਆਂ ਕੋਲੋਂ ਹੀ ਉਹ ਕੁਝ ਹੁੰਦਾ ਹੈ ਜੋ ਉਹ ਪ੍ਰਣ ਕਰਦੇ ਨੇ, ਜੋ ਉਹ ਆਪਣੀ ਇੱਛਾ ਬਣਾ ਲੈਂਦੇ ਨੇ ਕਿ ਅਸੀਂ ਜਿੱਤਣਾ ਹੈ, ਅਸੀਂ ਫਤਿਹ ਪ੍ਰਾਪਤ ਕਰਨੀ ਹੈ। ਕਵੀ ਰਾਜ ਕਵੀ ਸੰਤੋਖ ਸਿੰਘ ਲਿਖਦੇ ਹਨ ਕਿ ਬੜਾ ਭਾਰੀ ਹੱਲਾ ਹੈ ਔਰ ਰਣ ਤੱਤੇ ਮੈਦਾਨ ਮੈਦਾਨ ਅੰਦਰ, ਯੁੱਧ ਅੰਦਰ ਛੇਵੇਂ ਪਾਤਸ਼ਾਹ ਸਤਿਗੁਰੂ ਨੇ ਇੱਕ ਨਹੀਂ ਅਨੇਕਾਂ ਤੀਰ ਚਲਾਏ।
ਲਲਾ ਵੇਗ ਜੋਰਾ ਕਰਿਓ ਹੈ ਨਾ ਥੋਰਾ, ਤਉ ਰਾਖ ਖੇਤੰ ਗੁਰੂ ਹਵੈ ਸੁਚੇਤੰ।
ਪਾਤਸ਼ਾਹ ਵੀ ਦੇਖ ਰਹੇ ਨੇ, ਲੱਲਾ ਬੇਗ ਬੜਾ ਜ਼ੋਰ ਲਾ ਰਿਹਾ ਹੈ, ਕੋਸ਼ਿਸ਼ ਕਰਦਾ ਪਿਆ। ਕਰਿਓ ਹੈ ਨਾ ਥੋਰਾ ਤਉ ਰਾਖ ਖੇਤੰ ਗੁਰੂ ਹਵੈ ਸੁਚੇਤੰ। ਮਹਾਰਾਜ ਜੀ ਨੇ ਮੈਦਾਨਾ ਜੰਗ ਆਪ ਦੇਖ ਲਿਆ ਕਿ ਕਿਸੇ ਪ੍ਰਕਾਰ ਵੀ ਜੋ ਸਿੱਖ ਸੂਰਬੀਰ ਉਹ ਅਚੇਤ ਨਹੀਂ ਹਨ, ਸੁਚੇਤ ਹਨ। ਜੇ ਗੁਰੂ ਸੁਚੇਤ ਹੈ ਫਿਰ ਸੂਰਬੀਰ ਸਿੱਖ ਵੀ ਸੁਚੇਤ ਹਨ।
ਨਹੀਂ ਪਾਏ ਹਾਲਾ ਵੱਡਾ ਹੇਲ ਘਾਲਾ, ਪਰਿਓ ਜੋਧ ਆਈ ਮਹਾ ਘਾਉ ਪਾਕਾਈ।
ਗੁਰੂ ਪਾਤਸ਼ਾਹ ਦੇ ਹੁਕਮ ਦੇ ਨਾਲ ਭਾਰੀ ਹੱਲਾ ਸੀ। ਪਰਿਓ ਜੋਧ ਆਈ, ਭਾਈ ਜੋਧ ਰਾਏ ਨੇ ਆਪ ਆਪਣੀ ਸੈਨਾ ਅੱਗੇ ਭੇਜੀ ਹੋਈ ਸੀ। ਮਹਾ ਘਾਓ ਘਾਈ ਤੇ ਜ਼ਖਮ ਆਉਂਦੇ ਨੇ, ਪਰ ਪਰਵਾਹ ਨਾ ਕਰਦੇ ਹੋਏ ਦੁਸ਼ਮਣ ਵੱਲ ਵਾਰ ਪ੍ਰਹਾਰ ਕਰਦੇ।
ਰਿਪੂ ਹਾਲ ਚਾਲੇ ਮਰੇ ਹਵੈ ਵਿਸਾਲੇ, ਗੁਰੂ ਤੀਰ ਮਾਰੈ ਕਰੇ ਏਕ ਵਾਰ।
ਦੁਸ਼ਮਣ ਵਿੱਚ ਹਲਚਲ ਮਚ ਜਾਂਦੀ ਹੈ ਜਦੋਂ ਗੁਰੂ ਪਾਤਸ਼ਾਹ ਤੀਰ ਚਲਾਉਂਦੇ ਨੇ। ਜਦੋਂ ਤੀਰ ਚਲਾਉਂਦੇ ਕਰੈ ਏਕ ਵਾਰੰ, ਜਦੋਂ ਸਤਿਗੁਰੂ ਸਰ ਚਲਾਉਂਦੇ।
ਅਨੇਕਾਨ ਘਾਵੈ ਗਿਰੇ ਪ੍ਰਾਣ ਜਾਵੈ, ਹਿਮ ਗਮਾਰ ਕੀਨੀ ਭਏ ਸੈਨ ਹੀਨੀ।
ਤੇ ਸੈਨਾ ਗੁਰੂ ਪਾਤਸ਼ਾਹ ਦੇ ਚੱਲਦੇ ਤੀਰਾਂ ਨੂੰ ਦੇਖ ਕੇ ਜਿਵੇਂ ਜਿਵੇਂ ਵਰਖਾ ਹੁੰਦੀ ਹੈ ਥਰ ਥਰ ਕੰਬਦੇ ਨੇ ਕਿ ਗੁਰੂ ਪਾਤਸ਼ਾਹ ਦੇ ਵਿੱਚ ਬਲ ਬੜਾ। ਬਾਕੀ ਵੀ ਤੀਰ ਚੱਲਦੇ ਨੇ, ਇੱਕ ਨਾਲ ਇੱਕ ਤੀਰ ਨਾਲ ਇੱਕ ਸਰੀਰ ਵਿੰਨ੍ਹਿਆ ਜਾਂਦਾ ਹੈ, ਸਦਾ ਦੀ ਨੀਂਦੇ ਸੌਂ ਜਾਂਦਾ ਹੈ। ਕੇਵਲ ਛੇਵੇਂ ਪਾਤਸ਼ਾਹ ਦੇ ਤਿੱਖੇ ਤੀਰ ਨੇ ਜੋ ਕਈ ਸਰੀਰਾਂ ਵਿੱਚੋਂ ਕਈ ਸਿਪਾਹੀਆਂ ਦਾ ਘਾਣ ਕਰ ਦਿੰਦੇ ਹਨ।
ਚਟਾ ਚਟ ਬਾਹੇ ਕਿਟੇ ਅੰਗ ਲਾਹੇ, ਗਿਰੇ ਵੀਰ ਘੋਰਾ ਭਈ ਭੂਮ ਘੋਰਾ।
ਝਟਪਟ ਲਗਾਤਾਰ ਛੇਤੀ ਛੇਤੀ ਕਟੈ ਅੰਗ ਬਾਹੈ, ਲਗਾਤਾਰ ਅੰਗ ਕੱਟੇ ਗਏ। ਭਾਵ ਘਮਸਾਨ ਦੇ ਜੰਗ ਯੁੱਧ ਵਿੱਚ ਸਿਪਾਹੀਆਂ ਦਾ ਬਹੁਤ ਨੁਕਸਾਨ ਹੋਇਆ।
ਕਹਾਂ ਲਗੇ ਵਰਣਨ ਕਰੋ ਮਾਚਿਓ ਜਿਮ ਕਮਸਾਨ।
ਹਾਨ ਭਈ ਤੁਰਕਾਨ ਕੀ ਪਾਛੇ ਹਟੇ ਨਿਦਾਨ।
ਕਵੀ ਰਾਜ ਕਹਿੰਦੇ, ਨਗਾਰੇ ਦੀ ਚੋਭ ਨੂੰ ਸੁਣ ਕੇ ਸੂਰਬੀਰ ਪਿੱਛੇ ਨਹੀਂ ਹਟਦੇ, ਅੱਗੇ ਵੱਧਦੇ ਹਨ। ਗਗਨ ਦਮਾਮਾ ਬਾਜਿਓ ਪਰਿਓ ਨਿਸ਼ਾਨੇ ਘਾਓ, ਖੇਤ ਜੋ ਮਾਂਡਿਓ ਸੂਰਮਾ ਅਬ ਜੂਝਨ ਕੋ ਦਾਓ। ਸੂਰਾ ਸੋ ਪਹਿਚਾਨੀਐ ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬਹੂ ਨਾ ਛਾਡੈ ਖੇਤ। ਸਤਿਗੁਰੂ ਦਾਤਾਰ ਪਿਤਾ ਆਪ ਇਸ ਘਮਸਾਨ ਦੇ ਜੰਗ ਅੰਦਰ ਦੁਸ਼ਮਣ ਨੂੰ ਮਾਤ ਪਾ ਰਹੇ ਸਨ, ਜਿਹੜਾ ਅੱਧੀ ਰਾਤ ਚੜ੍ਹ ਕੇ ਆਇਆ। ਗੁਰੂ ਪਾਤਸ਼ਾਹ ਨੇ ਇੰਨੀ ਦ੍ਰਿੜਤਾ ਭਰ ਦਿੱਤੀ ਸਿੱਖ ਸੈਨਿਕਾਂ ਅੰਦਰ ਕਿ ਉਹ ਰਤੀ ਮਾਤਰ ਵੀ ਡੋਲਦੇ ਨਹੀਂ, ਪੂਰੀ ਚੜ੍ਹਦੀ ਕਲਾ ਦੇ ਨਾਲ ਮੈਦਾਨੇ ਜੰਗ ਵਿੱਚ ਪਹੁੰਚਦੇ ਹਨ।
ਸੰਭਾਰੇ ਸੂਰਾ ਸਰਬ ਇਕ ਸਹੰਸਰ ਹੈ ਸੰਗ। ਨੌ ਸਹੰਸਰ ਰਣ ਖੇਤ ਕੋ ਤਰਫਤ ਕੋ ਭੰਗ।
ਕਵੀ ਕਹਿੰਦੇ ਦਸ ਹਜ਼ਾਰ ਲੈ ਕੇ ਤੁਰਿਆ ਸੀ ਲੱਲਾ ਬੇਗ, ਇੱਕ ਹਜ਼ਾਰ ਸੈਨਾ ਰਣ ਤੱਤੇ ਮੈਦਾਨ ਵਿੱਚ ਮਿੱਟੀ ਦੀ ਮਿੱਟੀ ਹੋ ਗਈ, ਮਿੱਟੀ ਦੀ ਢੇਰੀ ਬਣ ਗਈ। ਮਿੱਟੀ ਦੇ ਪੁਤਲੇ ਬੱਚੇ ਬਣਾਉਂਦੇ ਨੇ, ਫਿਰ ਉਹ ਮਿੱਟੀ ਨੂੰ ਜੋੜਦੇ ਨੇ, ਗੁੰਨਦੇ ਨੇ, ਤਿਆਰ ਕਰਦੇ ਨੇ, ਪੁਤਲਿਆਂ ਨੂੰ ਫਿਰ ਸਜਾ ਦਿੰਦੇ ਨੇ, ਸਜਾਈ ਰੱਖਦੇ ਨੇ ਸਾਰਾ ਸਾਰਾ ਦਿਨ। ਸ਼ਾਮ ਨੂੰ ਕੀ ਕਰਦੇ ਨੇ? ਉਹਨਾਂ ਪੁਤਲਿਆਂ ਨਾਲ ਆਪ ਵੀ ਖੇਡਦੇ ਨੇ, ਪੁਤਲੇ ਬੱਚਿਆਂ ਨਾਲ ਖੇਡਦੇ ਨੇ। ਜਾਣ ਲੱਗਿਆਂ ਫਿਰ ਉਹਨਾਂ ਨੂੰ ਮਿੱਟੀ ਦੇ ਪੁਤਲਿਆਂ ਨੂੰ ਤੋੜ ਕੇ ਜਾਂਦੇ ਨੇ, ਅਗਲੇ ਦਿਨ ਫਿਰ ਬਣਾ ਲੈਂਦੇ ਨੇ, ਫਿਰ ਸਾਰਾ ਸਾਰਾ ਦਿਨ ਖੇਡਦੇ ਨੇ। ਮਿੱਟੀ ਨਾਲ ਖੇਡਦੇ ਹੋਏ, ਮਿੱਟੀ ਦੇ ਖਿਡੌਣਿਆਂ ਨਾਲ ਖੇਡਦੇ ਬੜੇ ਪ੍ਰਸੰਨ ਹੁੰਦੇ ਨੇ। ਉਹਨਾਂ ਨੂੰ ਘਰ ਵੀ ਭੁੱਲ ਜਾਂਦਾ ਹੈ, ਘਰੇ ਜਾਣਾ ਵੀ ਭੁੱਲ ਜਾਂਦਾ ਹੈ, ਖਾਣਾ ਵੀ ਭੁੱਲ ਜਾਂਦਾ ਹੈ। gurbani ਅੰਦਰ ਫੈਸਲਾ ਵੀ ਹੈ, ਮਾਟੀ ਕੇ ਹਮ ਪੂਤਰੇ ਮਾਨਸ ਰਾਖਿਓ ਨਾਉ, ਚਾਰ ਦਿਵਸ ਕੇ ਪਾਹੁਨੇ ਵੱਡ ਵੱਡ ਰੂਧੇ ਠਾਉ। ਮਹਾਰਾਜ ਸਮਝਾਉਂਦੇ ਹਨ, ਸਾਰੇ ਆਪਾਂ ਮਿੱਟੀ ਦੇ ਪੁਤਲੇ ਹਾਂ। ਸੰਭਾਰੇ ਸੂਰਾ ਸਰਬ ਇੱਕ ਸਹੰਸਰ ਹੈ ਸੰਗ, ਇੱਕ ਹਜ਼ਾਰ ਸੂਰਬੀਰ ਨੌ ਸਹੰਸਰ ਰਣ ਖੇਤ ਮੈਂ ਤਰਫਤ ਕੋ ਭੰਗ। ਨੌ ਹਜ਼ਾਰ ਸੂਰਬੀਰ ਰਹਿ ਗਿਆ ਲੱਲਾ ਬੇਗ ਦਾ, ਇੱਕ ਹਜ਼ਾਰ ਸੈਨਿਕ ਸਿਪਾਹੀ ਤੁਰਕਾਂ ਦੇ ਫਿਰ ਮਾਰੇ ਗਏ।
ਇਕ ਸਹੰਸਰ ਗੁਰ ਸੂਰਮੇ ਮਰੇ ਕਰਤ ਵਡ ਜੰਗ। ਜਨਮ ਮਰਨ ਬੰਧਨ ਮਹਾ ਅੰਗ ਸੰਗ ਸੋ ਭੰਗ।
ਧਿਆਨ ਦੇਣਾ, ਇੱਕ ਸਹੰਸਰ ਗੁਰ ਸੂਰਮੇ, ਇੱਕ ਹਜ਼ਾਰ ਸੂਰਬੀਰ ਸਿੱਖ ਸੈਨਿਕ ਵੀ ਸ਼ਹੀਦੀਆਂ ਪਾ ਗਏ। ਮਰੇ ਕਰਤ ਬੜ ਜੰਗ, ਜਨਮ ਮਰਨ ਬੰਧਨ ਮਹਾ ਅੰਗ ਸੰਗ ਸੋ ਭੰਗ। ਕਹਿਣ ਲੱਗੇ ਗੁਰੂ ਨੇ ਨਦਰ ਕੀਤੀ ਹੈ, ਬੰਧਨ ਤੇ ਛੁਟਕਾਵੇ, ਪ੍ਰਭੂ ਮਿਲਾਵੇ, ਹਰ ਹਰ ਨਾਮ ਜਪਾਵੇ, ਅਸਥਿਰ ਕਰੇ ਨਿਹਚਲ ਇਹ ਮਨੁਆ, ਬਹੁੜ ਨਾ ਕਤਹੂੰ ਧਾਵੇ। ਗੁਰੂ ਨੇ ਕੀ ਕੀਤਾ? ਸ਼ਹੀਦ ਹੋਣ ਵਾਲਿਆਂ ਦਾ ਜਨਮ ਮਰਨ ਦਾ ਗੇੜ ਕੱਟ ਦਿੱਤਾ ਹੈ। ਉਹ ਜੀਵਨ ਮੁਕਤ ਅਵਸਥਾ ਪ੍ਰਾਪਤ ਕਰ ਚੁੱਕੇ ਨੇ। ਉਹ ਧਨਵੰਤ, ਕੁਲਵੰਤ, ਪਤਵੰਤ, ਜੀਵਨ ਮੁਕਤ ਜਿਸ ਹਿਰਦੈ ਭਗਵੰਤ। ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਉਹ ਆਪ ਵੀ ਪਾਰ ਲੰਘ ਜਾਂਦੇ ਨੇ, ਉਹ ਕਾਇਆਂ ਦਾ ਭਾਂਡਾ ਸਵਾਰ ਕੇ ਜਾਂਦੇ ਨੇ। ਉਹ ਲੋਕਾਂ ਨੂੰ ਲੱਗਦਾ ਕਾਇਆਂ ਦਾ ਭਾਂਡਾ ਟੁੱਟ ਗਿਆ, ਪਰ ਸਤ ਸੰਗਤ ਸ਼ਹੀਦ ਕਦੇ ਮਰਦਾ ਨਹੀਂ। ਬ੍ਰਹਮ ਗਿਆਨੀ ਸਦ ਜੀਵੈ ਨਹੀਂ ਮਰਤਾ, ਮਰਿਆ ਨਹੀਂ ਕਰਦਾ ਕਦੇ, ਮਿਟਦਾ ਨਹੀਂ ਹੈ। ਹਾਂ, ਉਸ ਨੂੰ ਮਿਟਾਉਣ ਵਾਲੇ ਮਿਟ ਜਾਣਗੇ, ਉਹਨਾਂ ਦਾ ਨਾਮੋ ਨਿਸ਼ਾਨ ਮਿਟ ਜਾਏਗਾ। ਅੱਜ ਅਨੰਦਪੁਰ ਜਾਂਦੇ ਹੋ, ਰਾਜਾ ਭੀਮ ਚੰਦ ਦਾ ਰਾਜਾ ਗੁਰੂ ਸਵਾਰਿਓ ਕਿੰਨੇ ਰਾਜੇ ਸਨ? ਬਾਈ ਤੇ ਬਾਈ ਧਾਰ ਦੇ, ਕਿਸੇ ਦਾ ਕੋਈ ਨਾਮ ਹੈ? ਇਤਿਹਾਸ ਦੇ ਪੰਨੇ ਹੀ ਪੜ੍ਹਦੇ ਹੋ ਨਾ। ਪਰ ਬੰਦਗੀ ਦੀ ਮੂਰਤ, ਅੱਲਾ ਦਾ ਨੂਰ, ਬਾਜਾਂ ਵਾਲੇ ਪ੍ਰੀਤਮ ਧਰਮ ਦੇ ਰੱਖਿਅਕ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ, ਜਿਨ੍ਹਾਂ ਦੇ ਦਰ ਘਰ ਅੰਦਰ ਅੱਜ ਵੀ ਰੌਣਕਾਂ ਲੱਗੀਆਂ ਨੇ। ਕਦੇ ਵਿਸਾਖੀ ਦਾ ਪੁਰਬ, ਕਦੇ ਹੋਲੇ ਮਹੱਲੇ ਦਾ ਪੁਰਬ, ਤੇ ਹਰ ਗੁਰਪੁਰਬ ਚੜ੍ਹਦੀ ਕਲਾ ਨਾਲ ਮਨਾਏ ਜਾਂਦੇ ਨੇ। ਗੁਰੂ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਦੀ ਖਾਲਸੇ ਦੀ ਉਹ ਨਗਰੀ ਅੱਜ ਵੀ ਵਸਦੀ ਹੈ ਤੇ ਵਸਦੀ ਰਹੇਗੀ। ਗੁਰੂ ਸਵਾਰਿਓ, ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੇ ਖਾਲਸਾ ਸਾਜਿਆ ਹੈ। ਨਿਰਭਉ ਹੈ ਖਾਲਸਾ, ਨਿਰਵੈਰ ਹੈ ਖਾਲਸਾ, ਸਾਰੇ ਮੱਤਾਂ ਤੋਂ ਨਿਆਰਾ ਹੈ ਖਾਲਸਾ। ਇਸ ਦੇ ਜੀਵਨ ਵਿੱਚ ਚੜ੍ਹਦੀ ਕਲਾ ਕਿਵੇਂ ਹੈ?
ਜੀਵਨ ਵਿੱਚ ਨਾਮ ਹੈ। ਨਾਨਕ ਨਾਮ ਪਹਿਲਾ ਸ਼ਬਦ ਹੈ, ਨਾਨਕ ਨਾਮ। ਦਸ ਗੁਰੂ ਸਾਹਿਬਾਨਾਂ ਨੇ ਨਾਨਕ ਸ਼ਬਦ ਵਰਤ ਕੇ ਸਾਡੇ ਤੇ ਕਿਰਪਾ ਕੀਤੀ, ਨਾਮ ਦਿੱਤਾ। ਨਾਨਕ ਨਾਮ ਚੜ੍ਹਦੀ ਕਲਾ, ਹਿਰਦੇ ਵਿੱਚ ਨਾਮ ਹੋਵੇਗਾ। ਅੰਮ੍ਰਿਤ ਵੇਲੇ ਤੁਸੀਂ ਮੂਲ ਮੰਤਰ ਗੁਰ ਮੰਤਰ ਦਾ ਜੇ ਅਭਿਆਸ ਕੀਤਾ ਹੋਵੇਗਾ, ਫਿਰ ਸਾਰਾ ਦਿਨ ਚੜ੍ਹਦੀ ਕਲਾ ਰਹੇਗੀ। ਨਾਨਕ ਨਾਮ ਚੜ੍ਹਦੀ ਕਲਾ। ਤੀਜਾ ਗੁਣ ਤੇਰੇ ਭਾਣੇ, ਉਹ ਭਾਣੇ ਵਿੱਚ ਰਹੇਗਾ, ਉਹ ਹੁਕਮ ਵਿੱਚ ਚੱਲੇਗਾ, ਉਹ ਹੁਕਮ ਤੋਂ ਬਾਹਰ ਨਹੀਂ ਹੋ ਸਕਦਾ। ਤੇਰੇ ਭਾਣੇ, ਭਾਣੇ ਵਿੱਚ ਰਹਿਣ ਵਾਲਾ, ਨਾਮ ਜਪਣ ਵਾਲਾ, ਆਪਣੇ ਆਪ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਵਾਲਾ ਹੀ ਕਹੇਗਾ ਨਾ ਹੁਣ ਸਰਬੱਤ ਦਾ ਭਲਾ। ਇਹ ਚੌਥਾ ਗੁਣ ਹੈ, ਫਿਰ ਭਲਾ ਹੋਵੇਗਾ। ਜਿਸ ਦੇ ਆਪਣੇ ਜੀਵਨ ਵਿੱਚ ਕੋਈ ਨਾਮ ਨਹੀਂ, ਕੋਈ ਚੜ੍ਹਦੀ ਕਲਾ ਨਹੀਂ, ਕੋਈ ਭਾਣਾ ਮੰਨਣਾ ਨਹੀਂ, ਉਹ ਕਹੀ ਜਾਏ ਭਲਾ ਹੋਵੇ, ਭਲਾ ਹੋਣਾ ਨਹੀਂ। ਪਹਿਲਾਂ ਭਲਾ ਆਪ ਦਾ ਹੋਣਾ ਹੈ, ਪਹਿਲਾਂ ਆਪਣੇ ਮਨ ਨੇ ਮੰਨਣਾ ਹੈ, ਮਨ ਨੇ ਦੁਬਿਧਾ ਤਿਆਗਣੀ ਹੈ, ਮਨ ਨੇ ਆਲਸ ਤਿਆਗਣਾ ਹੈ, ਮਨ ਨੇ ਭਰਮ ਤਿਆਗਣਾ ਹੈ, ਮਨ ਨੇ ਅਗਿਆਨਤਾ ਤਿਆਗਣੀ ਹੈ, ਇਸ ਮਨ ਨੇ ਦੁਬਿਧਾ ਤਿਆਗਣੀ ਹੈ। ਇਹ ਤਿਆਗਣ ਲਈ ਤਿਆਰ ਨਹੀਂ ਹੈ। ਇਹ ਗੁਰੂ ਸਵਾਰਿਓ, ਸਾਡਾ ਮਨ ਕਮਜ਼ੋਰ ਹੈ, ਇਹ ਔਗਣ ਤਿਆਗਣ ਲਈ ਤਿਆਰ ਨਹੀਂ, ਜਿਸ ਕਰਕੇ ਆਪਣਾ ਦੁਸ਼ਮਣ ਆਪੇ ਬਣਿਆ ਪਿਆ। ਇਹਦਾ ਹੋਰ ਕੋਈ ਦੁਸ਼ਮਣ ਨਹੀਂ ਹੈ, ਆਪਣਾ ਦੁਸ਼ਮਣ ਆਪ ਹੈ। ਕਿਉਂ? ਨਾ ਬੁਰੀਆਂ ਆਦਤਾਂ ਤਿਆਗਦਾ, ਨਾ ਸੰਗਤ ਤਿਆਗਦਾ, ਬੁਰੀ ਸੋਚਣੀ ਤਿਆਗਣੀ ਪਵੇ। ਕਿਤਨੇ ਮਨ ਉਦਮ ਵਾਲੀ, ਉਤਸ਼ਾਹ ਵਾਲੀ ਸੋਚਣੀ ਕੀ ਹੈ, ਵਾਹ, ਫਿਰ ਨਹੀਂ ਪਛਾਣਿਆ ਜਾਂਦਾ ਪਾਣੀ। ਨਦੀਆਂ ਸਫ਼ਰ ਕਰ ਰਹੀਆਂ ਨੇ, ਪਰ ਮਨੁੱਖ ਰੁਕਿਆ ਹੋਇਆ ਹੈ। ਇਨਸਾਨ ਧਰਮ ਵਾਲੇ ਖੇਤਰ ਤੋਂ ਰੁਕਿਆ ਹੋਇਆ ਹੈ। ਸਤਿਗੁਰੂ ਕਹਿੰਦੇ ਆਪ ਗੁਰ ਸਿੱਖ ਮੀਤ ਚੱਲੋ, ਜੋ ਗੁਰ ਕਹੇ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ।
ਇਹ ਚੱਲਣ ਵੱਲੋਂ ਆਲਸੀ ਹੈ, ਆਲਸੀ ਹੈ, ਧਰਮ ਦੇ ਰਾਹ ਤੇ ਨਹੀਂ ਚੱਲਦਾ। ਦੂਜੇ ਜਿਤਨੇ ਵੀ ਮਜ਼ਹਬ ਨੇ, ਧਰਮ ਨੇ, ਉਹਨਾਂ ਦਾ ਸਨਮਾਨ ਬਣਾਓ, ਤੁਹਾਡਾ ਸਨਮਾਨ ਆਪਣੇ ਆਪ ਹੋਏਗਾ। ਗੁਰੂ ਪਖੰਡ ਤੋਂ ਬਚਾਉਂਦੇ ਨੇ, ਗੁਰੂ ਮਹਾਰਾਜ ਅਗਿਆਨਤਾ ਤੋਂ ਬਚਾਉਂਦੇ ਨੇ, ਦੁਰਵਿਧਾ ਤੋਂ ਬਚਾਉਂਦੇ ਨੇ, ਭੈ ਤੋਂ, ਡਰ ਤੋਂ, ਵਹਿਮਾਂ ਭਰਮਾਂ ਤੋਂ ਗੁਰੂ ਬਚਾਉਂਦੇ ਨੇ ਤੇ ਸੱਚੀ ਭਗਤੀ ਨਾਲ ਜੋੜਦੇ ਨੇ। ਅੱਜ ਦੇ ਉਪਦੇਸ਼ ਵਿੱਚ ਸਤਿਗੁਰੂ ਨੇ ਸੱਜਣ ਪ੍ਰਗਟੇ ਆਏ, ਸੰਤ ਸਹਾਈ ਰਾਮ ਕੇ ਕਰ ਕਿਰਪਾ।